ਚਲੋ ਚੱਕ ਕੇ ਲੈ ਕੇ ਆਂਦੀ ਰਹੀ ਉਦੋਂ ਨਹੀਂ ਕਿਹਾ ਕਿ ਨਹੀਂ ਵਲੰਟੀਅਰ ਤੇ ਸੇਵਾ ਕਰਦੇ
ਇਹ ਦੇਖੋ ਇਹਨੇ ਮੈਥਿਊ ਨੇ ਬੈਪਟਿਜ਼ਮ ਵੇਖ ਰਹੇ ਸਾਂ ਆਪਾਂ। ਮੈਂ ਕਿਹਾ 2 ਮਿੰਟ ਵੇਟ ਕਰ ਲੈ, ਆਪਾਂ ਜਾ ਰਹੇ ਹਾਂ। 2 ਮਿੰਟ ਵੇਟ ਕਰ ਲੈ, ਆਪਾਂ ਜਾ ਰਹੇ ਹਾਂ। ਸਿਕਿਉਰਿਟੀ ਨੂੰ ਬੁਲਾਇਆ ਤੂੰ, ਧੱਕੇ ਮਾਰ ਕੇ ਮੇਰੇ ਹਸਬੰਡ ਨੂੰ ਬਾਹਰ ਕਢਵਾਇਆ ਨੇ ਬੰਦੇ ਨੇ, ਮੈਥਿਊ ਗਰੇਵਾਲ ਨੇ।
ਤੇ ਆਪਾਂ ਚਰਚ ਦੇ ਪਹਿਲੇ ਬੰਦੇ ਨਹੀਂ ਹੈਗਾ। 2018 ਤੋਂ ਮੈਂ ਚਰਚ ਨੂੰ ਫੋਲੋ ਕਰ ਰਿਹਾ ਹੈਗਾ ਤੇ ਆਹ ਬ੍ਰਾਂਚ 'ਚ ਵੀ ਮੈਂ 20 ਜਬ ਤੋਂ ਬ੍ਰਾਂਚ ਆਪਣੀ ਓਪਨ ਹੋਈ ਹੈ ਤਬ ਤੋਂ ਇਸ ਬ੍ਰਾਂਚ ਆਪਾਂ ਕੰਟੀਨਿਊ ਹੈਗੇ ਨੇ ਤੇ ਫਿਰ ਵੀ ਇਹ ਹਾਲਾਤ ਹੈ। ਕੋਈ ਫਸਟ ਟਾਈਮ ਆਇਓ that the thing is different.
ਵਚਨ 'ਚ ਇਹ ਲਿਖਿਆ ਕਿ ਜਿਹੜਾ ਹੋਲੀ ਸਪਿਰਿਟ ਦੀ ਬਲੈਸਫੇਮੀ ਕਰੂਗਾ ਉਹਦਾ ਕਿਤੇ ਮਾਫ ਨਹੀਂ ਹੈਗਾ।
We support ANM Toronto. We support every person of ANM Toronto. No hatred against ANM Ministries. No hatred against Apostle Ankur Yusuf Narula. It is only and only against the management of the ANM branch who are doing this to their own people.
Yes.
Ministries, no hatred against Apostle Ankur Yusuf Narula. It is only and only against the management of the ANM branch who are doing this to their own people.
Yes.
We are a part of their team from a long time.
Very bad very bad.
We've been into management, we've been to the organizing to the crusades. We've been into every place for the A&M from supporting day first, the day it was open till now. But this was done by the management, and management is only responsible from the A&M, nobody else, not the A&M Toronto itself, not the A&M ministries anywhere else in the whole world.
ਆਪਣਾ ਪ੍ਰੇਅਰ ਰਿਕੁਐਸਟ ਫਾਰਮ ਭੇਜੋ ਤੇ ਤੁਸੀਂ ਮਿਲ ਲਿਓ ਹਨਾ ਕਰਦੇ ਆ ਆਪਣਾ ਇੱਥੇ ਵਲੰਟੀਅਰ ਨੂੰ ਮਿਲਾਤਾ
Brother ਜੀ ਆਓ।
ਉਹਦਾ ਵੀਡੀਓ ਬਣਵਾ ਉਹ ਲੇਡੀ ਨੂੰ ਬੁਲਾਵਾ।
ਪਾਪਾ ਨਾਲ ਬਿਨਾਂ ਕੋਈ ਰਿਕੁਐਸਟ
ਲੇਡੀ ਨੂੰ ਲੇਡੀ ਦੇ ਫੋਟੋ
ਉਹਨਾਂ ਨੂੰ ਮਿਲਾਤਾ ਔਰ ਜਿਹੜੇ ਲੋਕ ਵਿਚਾਰੇ
ਸਾਰਿਆਂ ਨੂੰ ਜੈਮਸੀ ਦੀ, ਅਸੀਂ ਟੋਰਾਂਟੋ ਬ੍ਰਾਂਚ ਤੋਂ ਬੋਲ ਰਹੇ ਹਾਂ। ਸਾਡੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੀ ਟੋਰਾਂਟੋ ਬ੍ਰਾਂਚ ਦੀ ਮੈਨੇਜਮੈਂਟ ਆ ਉਹ ਇੱਥੇ ਬਹੁਤ ਜ਼ਿਆਦਾ ਧੱਕਾ ਕਰ ਰਹੀ ਆ। ਕਰੂਜ਼ੇਡ ਤੋਂ ਬਾਅਦ ਕਲੀਸਿਆ ਨੂੰ ਇਹਨਾਂ ਨੇ, ਮੈਥਿਊ ਗਰੇਵਾਲ ਨੇ ਕਿਹਾ ਕਿ ਸਿਕਿਉਰਿਟੀ ਨੇ ਇਹਨਾਂ ਨੂੰ ਬਹੁਤ ਕੁੱਟਿਆ ਵਾ, ਜਦ ਕਿ ਹੱਲੇ ਵੀ ਬੈਪਟਿਜ਼ਮ ਅੰਦਰ ਹੋਏ, ਹੁਣੀ ਫਿਨਿਸ਼ ਹੋਇਆ ਤੇ ਹੱਲੇ ਵੀ ਸਾਡਾ ਪ੍ਰਾਪਰਟੀ ਤੇ ਰਾਈਟ ਹੈਗਾ ਵਾ, ਬਟ ਉਹਨਾਂ ਨੇ ਬਿਨਾਂ ਸਾਡਾ ਕੋਈ ਸੁਣਿਆ ਸਾਰਿਆਂ ਨੂੰ ਬਾਹਰ ਕੱਢਿਆ। ਈਵਨ ਆਹ ਦੇਖ ਲਓ ਬਾਂਹ ਤੇ ਕਿੱਦਾਂ ਨਿਸ਼ਾਨ ਪਾਏ ਪਏ ਆ। ਇਹ ਕਰੂਸੇਡ ਨਹੀਂ, ਇਹ ਗੁੰਡਾ ਰਾਜ ਚੱਲਣ ਰਿਹਾ ਵਾ, ਇਹ ਗੁੰਡਾ ਰਾਜ ਚਲਾ ਰਹੀ ਮੈਨੇਜਮੈਂਟ ਤੇ
ਤੇ ਆਹ ਕੁਝ ਸਾਰਾ ਹੈਪਨ ਹੋਇਆ ਮੇਰੇ ਬੱਚੇ ਦੇ ਸਾਹਮਣੇ।
ਭਾਈ
ਇਹਦੇ ਖਿਲਾਫ ਐਕਸ਼ਨ ਲਿਆ ਜਾਵੇ।
ਹਰ ਗੱਲ ਅਗਰ ਸੇਫਟੀ ਦੇ ਰਿਲੇਟਡ ਆ, ਪਾਪਾ ਦੇ ਰਿਲੇਟਡ ਆ, we truly accepted, we truly respected, but ਕਹਿਣ ਦਾ ਇੱਕ ਤਰੀਕਾ ਹੁੰਦਾਗਾ। ਤੁਸੀਂ ਤਾਂ ਜਾਣਦੇ ਕੌਣ ਬੰਦੇ ਤੁਹਾਡੇ ਆਪਣੇ, ਅਗਰ ਸਿਕਿਉਰਿਟੀ ਵਾਲੇ ਨਹੀਂ ਜਾਣਦੇ, ਤੁਸੀਂ ਆਪਣੇ ਬੰਦਿਆਂ ਨੂੰ ਤਾਂ ਘੱਟੋ ਘੱਟ ਪਿਆਰ ਨਾਲ ਖੁਦ ਕਹਿ ਸਕਦੇ ਹੋ ਅਗਰ ਸਿਕਿਉਰਿਟੀ ਨਹੀਂ ਕਹਿ ਸਕਦੇ, ਕਿਉਂਕਿ ਸਿਕਿਉਰਿਟੀ ਨੂੰ ਕੁਝ ਨਹੀਂ ਪਤਾ ਕੌਣ ਬੰਦਾ ਕਿਹਦਾ ਕਿੱਥੋਂ ਆਇਆ।
ਮੈਂ ਇੱਥੇ ਇਸ ਬ੍ਰਾਂਚ ਨੂੰ ਫੋਲੋ ਕਰਦੇ 2 ਸਾਲ ਹੋ ਗਏ ਆ ਮੈਨੂੰ, ਔਰ ਮੈਂ ਇੰਨਾ ਪਾਪਾ ਦਾ ਇੰਨਾ ਜ਼ਿਆਦਾ ਸ਼ੁਕਰੀਆ ਕਰਦੀ ਆ ਕਿ ਮੈਂ ਜੋ ਵਧੀ ਹਾਂ ਪਾਪਾ ਕਰਕੇ ਆ।
ਮੈਂ ਪਾਪਾ ਦੀ ਰਿਸਪੈਕਟ ਕਰਦੀ ਆ ਇਸ ਕਰਕੇ ਅਸੀਂ ਕੋਈ ਤਮਾਸ਼ਾ ਨਹੀਂ ਸੀ ਕ੍ਰੀਏਟ ਕਰਨਾ ਚਾਹੁੰਦੇ। ਅਸੀਂ ਚੁੱਪ ਕਰਕੇ ਬਾਹਰ ਆ ਗਏ, ਇਹਨਾਂ ਨੇ ਵੀ ਨਹੀਂ ਕੁਝ ਬੋਲਿਆ। ਅਸੀਂ ਹੁਣ ਆ ਕੇ ਜਦੋਂ ਸਭ ਕੁਝ ਫਿਨਿਸ਼ ਹੋ ਗਿਆ, ਹੁਣ ਆ ਕੇ ਇਹ ਗੱਲ ਦਾ ਜਵਾਬ ਮੰਗ ਰਹੇ ਆ। ਪਾਸਟਰ ਮੈਥਿਊ ਜਿਹੜੇ ਕਿ ਇਹ ਬ੍ਰਾਂਚ ਦੇ ਹੈੱਡ ਹੈ, ਠੀਕ ਹੈ, ਉਹ ਮੂੰਹ ਬਣਾ ਕੇ ਜਾ ਰਹੇ ਸੀ ਸਾਨੂੰ।
ਪਾਸਟਰ ਮੈਂ
ਉਹ ਪਾਸਟਰ ਕਹਿਣ ਦੇ ਲਾਇਕ ਨਹੀਂ ਹੈ। ਪਹਿਲੀ ਗੱਲ ਤਾਂ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸਾਡੇ ਕੋਲੇ, ਸਾਨੂੰ ਬੋਲਣਾ ਚਾਹੀਦਾ, ਇੱਥੇ ਕਲੈਰੀਫਿਕੇਸ਼ਨ ਦੇਣਾ ਚਾਹੀਦਾ, ਸੌਰੀ ਫੀਲ ਕਰਨਾ ਚਾਹੀਦਾ। ਕਹਿੰਦਾ ਨਹੀਂ, ਮੇਰੀ ਸਿਕਿਉਰਿਟੀ ਨਹੀਂ ਕਰ ਸਕਦੀ, ਫਿਰ ਅਸੀਂ ਕਰ ਲਿਆ। ਕਿਹਨੇ ਕੀਤਾ ਇਹ?
ਕਲੀਸਿਆ ਚ ਕਿਸ ਕਰ ਗਿਆ।
ਔਰ ਫਿਰ ਮੈਂ ਮੈਂ ਇੱਥੇ ਜਿੱਦਾਂ ਆਈ ਆ, ਜਿੱਦਾਂ ਮੇਰਾ ਕੇਸ ਆ, ਮੈਂ ਪਾ- ਮੈਂ ਇੰਡੀਆ ਕਦੀ ਨਹੀਂ ਜਾ ਸਕਦੀ, ਨਾ ਮੈਂ ਮੇਰੇ ਹਸਬੰਡ ਕਦੀ ਨਹੀਂ ਜਾ ਸਕਦੇ। ਅਸੀਂ 7 ਸਾਲ ਤੋਂ ਇੱਥੇ ਆ, ਅਸੀਂ ਇੱਥੇ ਆਏ ਪ- ਪਰਮੇਸ਼ਵਰ ਚ। ਇਹਨਾਂ ਨੂੰ ਮੈਂ ਕਿਹਾ ਕਿ ਮੈਨੂੰ ਪਾਪਾ ਨਾਲ ਮਿਲਾ ਦਿਓ, ਮੇਰੀ ਰ- ਗਵਾਹੀਆਂ ਇਦਾਂ ਦੀਆਂ ਕਿ ਮੈਂ ਪਬਲਿਕਲੀ ਦੇ ਨਹੀਂ ਸਕਦੀ, ਠੀਕ ਹੈ। ਇਹਨਾਂ ਨੇ ਮੈਨੂੰ ਬੁਲਾਇਆ ਨਹੀਂ। ਔਰ ਅੱਜ ਇੱਕ ਕੁੜੀ ਵਲੰਟੀਅਰ, ਠੀਕ ਆ, ਜਿਹਦੀ ਰਿਕੁਐਸਟ ਪਹਿਲਾਂ ਕਹਿੰਦੇ ਸੀ ਖਾਂਬਰੇ ਤੱਕ ਰਿਕੁਐਸਟ ਜਾਂਦੀ ਹੈ, ਉਹ ਸਿਲੈਕਟ ਕਰਦੇ ਆ, ਫਿਰ ਉਹ ਤੋਂ ਬਾਅਦ ਕੀ ਕਹਿੰਦੇ ਪਾਪਾ ਬੁਲਾਉਂਦੇ ਆ ਤੁਹਾਨੂੰ, ਜੋ ਉਹਨਾਂ ਨੂੰ ਵੈਲਿਡ ਰੀਜ਼ਨ ਲੱਗਦਾ ਆ। ਉਹ ਕੁੜੀ ਬਿਨਾਂ ਕਿਸੇ ਰੀਜ਼ਨ ਤੋਂ ਕਾਲ ਕੀਤਾ ਅੱਜ ਦੀ ਅੱਜ, ਰਾਈਟ ਅਵੇ ਵਿਦਇਨ, ਮਤਲਬ ਥੋੜੇ ਮਿੰਟਾਂ ਵਿੱਚ ਹੀ ਉਹ ਉੱਥੇ ਪਾਪਾ ਕੋਲੇ ਸੀ।
ਇਹ ਚਰਚ ਨਹੀਂ, ਇਹ ਚਰਚ ਨਹੀਂ, ਇਹ ਬਿਜ਼ਨਸ ਬਣ ਚੁੱਕਿਆ।
ਬਿਜ਼ਨਸ ਬਣ ਚੁੱਕਿਆ ਹੈ
ਇਹ ਕੁਝ ਕੁ ਫੈਮਲੀਆਂ ਨੇ ਏਐਨਐਮ ਦੀ ਮੈਨੇਜਮੈਂਟ ਦੇ ਵਿੱਚ ਹੀ ਜੋ ਏਐਨਐਮ ਦਾ ਸਾਰਾ ਕੁਝ ਸਾਂਭਦੀਆਂ।
ਪਿੰਕੀ ਦੀ ਫੈਮਿਲੀ।
ਯਾ ਪੂਰੀ ਫੈਮਿਲੀ
ਕਿਸੇ ਨੂੰ ਪਿਛਲੇ 3 ਸਾਲਾਂ ਦਾ ਬ੍ਰਾਂਚ ਖੁੱਲੀ ਆ, ਅੱਜ ਤੱਕ ਨਾ ਕਿਸੇ ਨੂੰ T4 ਦਿੱਤਾ ਗਿਆ, ਨਾ ਇਹ ਪਤਾ ਲੱਗਿਆ ਕਿੰਨੀ ਡੋਨੇਸ਼ਨ ਆਈ, ਨਾ ਇਹ ਪਤਾ ਕਿੰਨਾ ਖਰਚਾ। ਜਿਹੜੇ ਬੰਦੇ ਚੰਦਾ ਗਿਣਦੇ ਉਹ ਵੀ ਆਪਦੇ ਜਿਹੜੇ ਬੰਦੇ ਬਾਅਦ ਚੋਂ ਸਾਂਭਦੇ ਉਹ ਵੀ ਆਪਦੇ ਕਹਿੰਦੇ ਜੀ ਚੰਦਾ ਸਾਨੂੰ ਸੰਭਾਓ।
ਯਾ ਉਹ ਵੀ ਪੂਰੀ ਫੈਮਿਲੀ ਹੈ ਕਮੇਟੀ ਦੇ
CRUSADE ਦੀਆਂ ਬਾਲਟੀਆਂ, ਪਿਛਲੇ CRUSADE ਦੇ ਉੱਤੇ ਅੱਠ ਬਾਲਟੀਆਂ ਚੰਦੇ ਦੀਆਂ ਏਦਾਂ ਹੀ ਪਈਆਂ ਸੀ, ਜਿਨ੍ਹਾਂ ਦੀ ਕੋਈ ਜਗ੍ਹਾ ਨਹੀਂ ਸੀਗੀ। ਬਾਅਦ ਚ ਕਹਿੰਦੇ ਨਹੀਂ ਨਹੀਂ, ਇਹ ਮੈਨੂੰ ਫੜਾ ਦਿਓ। ਆਪਦੇ ਹੀ ਬੰਦੇ ਚੰਦਾ ਗਿਣਦੇ ਨੇ, ਆਪਦੇ ਬੰਦੇ ਖਾਈ ਜਾਂਦੇ ਨੇ, ਆਪਣੇ ਹੀ ਢਿੱਡ ਪਾਲੀ ਜਾਂਦੇ ਨੇ ਤੇ ਕਿਸੇ ਨੂੰ ਕੋਈ ਹਿਸਾਬ ਕਿਤਾਬ ਦਾ ਹੈ ਹੀ ਨਹੀਂ ਵੀ ਭਾਜੀ ਤੁਸੀਂ ਇੰਨਾ ਬੋਇਆ ਹਨਾ। ਬੰਦਾ ਕਿਉਂ ਕਿਉਂ ਜੁੜੂ ਇਹਨਾਂ ਦੇ ਨਾਲ? ਬੰਦਾ ਪਾਪਾ ਨਾਲ ਜੁੜਨਾ ਚਾਹੁੰਦਾ ਏਐਨਐਮ ਨਾਲ ਜੁੜਨਾ ਚਾਹੁੰਦਾ
ਰੂਹਾਂ ਖਰਾਬ ਕਰਦੇ ਪਏ ਨੇ
ਇਸ ਟਾਈਮ ਅੰਦਰ
ਇਹਨਾਂ ਦਾ ਬੂਥਾ ਦੇ ਇਹਨਾਂ ਦਾ ਬੂਥਾ ਦੇਖ ਕੇ ਬੰਦਾ ਆਪਣੇ ਆਪ ਪਹਿਲਾਂ ਪਿੱਛੇ ਪੜ ਜਾਣਾ, ਮੈਂ ਨਹੀਂ ਆਉਣਾ, ਨਾ ਮੈਂ ਆਪਣਾ ਪਰਿਵਾਰ ਲੈ ਕੇ ਆਵਾਂ।
6 7 ਬੰਦੇ ਇਹਨਾਂ ਦੇ ਮੋਤਵਾਰ ਵਾ ਟੋਰਾਂਟੋ ਏਐਨਐਮ ਬ੍ਰਾਂਚ ਦੇ, ਤੇ ਸਾਨੂੰ 2 ਘੰਟੇ ਹੋ ਗਏ ਬਾਹਰ ਖੜਿਆਂ ਨੂੰ, ਹੱਲੇ ਤੱਕ ਉਹਨਾਂ ਦੇ ਵਿੱਚੋਂ ਇੱਕ ਵੀ ਬੰਦਾ ਕਲੀਸਿਆ ਦੀ ਸਾਰ ਲੈਣ ਨਹੀਂ ਆਇਆ।
ਇੱਕ ਵੀ ਬੰਦਾ ਨਹੀਂ ਅੱਗੇ ਆਇਆ ਨਹੀਂ ਆਇਆ।
ਇਹ ਸਾਰੀ ਕਲੀਸਿਆ।
ਸਿਸਟਰ ਉਹਨਾਂ ਦਾ ਫੇਸ ਸੁੱਜਾ ਸਾਰਾ ਉਹ ਲੇਡੀ ਦਾ।
No, it's okay, brother. I
ਕੋਈ ਗੱਲ ਨਹੀਂ ਸਿਸਟਰ ਕੋਈ ਕੋਈ ਬਾਤ ਨਹੀਂ ਦਿਖਾਓ ਆਪ- ਆਪਣਾ ਫੇਸ।
What's happened?
uh,
What's happened?
uh inside the security, I was just going to go get my testimony, and the security started pushing me, and he was like holding me really hard on my back.
Yeah. Okay. Okay.
My ribs are hurting really bad.
Okay. And you have scratches on the face.
And
And you have the
And I had like, don't, you're hurting me. Don't push me. You're hurting me. Don't push me.
yeah.
And then I can push you. I, I can, I can push you. And he said, and then, uh, do you want to go down? Do you want to go down? He said. And then I was, I was hurt so bad. I was just trying to get, you know, get him off. And then he put his, put his uh, foot here. He brought me down. At the same time, I don't know what happened. I'm pain everywhere. I pain here, pain my foot, pain my knees. I, I, he brought me down by push.
Did you call the police? No?
No, I didn't call the police.
Ambulance? No?
No, no, I didn't, I didn't call ambulance anything. I didn't wanna. I, I, I'm here to pray in the crusade. I just want to forgive everyone.
Yeah.
But what they did is not right. Like I got really hurt. He brought me down.
Yeah.
He pushed me down. And
But you were here for the testimony.
oh yeah, when I was standing there uh, for the testimony.
Okay.
Yeah. And uh, because I didn't have the paper, the volunteer who had the paper of the testimony, and she just wasn't there when I reached in the front.
Yeah. Yeah.
So, so the security start guard uh, started pushing me back, pushing me out outside.
Okay. Okay.
And I said, I have the paper, I have the paper. Wait, wait. I was doing like, meanwhile, when I was uh, looking for the volunteer, he started pushing me out.
Yeah.
The, the security guard. My ribs hurt so bad. And when he brought me down, I don't know. I, I have pain. I don't know what's happening to me. I don't know where I am scarred.
Come little out in the light because I just want to show you your face.
I don't know where, where else I'm hurt.
Yeah.
I'm hurt everywhere. I'm like shaky inside. I, I don't even know where am I hurt.
Okay.
My feet, my elbows are hurting. I don't know. I was pushed really hard on my feet. I was pushed and I was like brought down. I was on the floor.
This video will be sent to the Apostle G for sure.
Oh, thank you so much.
ਉਹ ਵੀਡੀਓ ਲਿਓ ਤੋਂ
ਜੁੱਤੀ ਨਹੀਂ ਦੀਦੀ ਹਾਰ ਪੈਣੇ ਹਾਰ।
ਉਹ ਵੀਡੀਓ ਲਿਓ ਤੋਂ।
ਵੀਡੀਓ।